ਮੰਡੀ ਤੋਂ ਐਮਪੀ ਬਣੇ, ਨਵੇਂ ਸੰਸਦ ਮੈਂਬਰ ਬਣੀ ਕੰਗਣਾ ਰਣੌਤ। ਪਹਿਲਾਂ ਫਿਲਮ ਇੰਡਸਟਰੀ ਦੇ ਵਿੱਚ ਸੀਗੀ, ਹੁਣ ਉਹ ਰਾਜਨੀਤੀ ਦੇ ਵਿੱਚ ਆ ਚੁੱਕੀ ਹੈ। ਇਸ ਨੂੰ ਹਰ ਕੋਈ ਜਾਣਦਾ ਹੈ। Punjab ਦੇ ਵਿੱਚ ਤਾਂ ਖਾਸ ਕਰ ਲੋਕ ਆ ਜਿਹੜੇ ਕੰਗਣਾ ਰਣੌਤ ਨੂੰ ਚੰਗੀ ਤਰ੍ਹਾਂ ਜਾਣਦੇ, ਕਿਉਂਕਿ ਕੰਗਣਾ ਰਣੌਤ ਆ ਜਿਹੜੀ ਆਪਣੇ ਬਿਆਨਾਂ ਦੇ ਕਾਰਨ, ਕਿਸਾਨਾਂ ਪ੍ਰਤੀ ਬੋਲੀ ਸ਼ਬਦਾਵਲੀ ਦੇ ਕਾਰਨ, ਬੀਤੇ ਦਿਨੀ ਹੋਏ ਜਿਹੜਾ ਮਾਮਲਾ ਸੀਗਾ ਕੰਗਣਾ ਰਣੌਤ ਥੱਪੜ ਕਾਂਡ ਨੂੰ ਲੈ ਕੇ ਕਾਫੀ ਚਰਚਾ ਦੇ ਵਿੱਚ ਰਹਿੰਦੀ ਹੈ। ਪਰ ਇਹਨੇ ਦਿਨੀ ਕੰਗਣਾ ਰਣੌਤ ਦੀਆਂ ਮੁਸ਼ਕਲਾਂ ਜਿਹੜੀਆਂ ਬਹੁਤ ਵੱਧਦੀ ਜਾ ਰਹੀਆਂ ਨੇ, ਕਿਉਂਕਿ Bollywood ਦੇ ਮਸ਼ਹੂਰ ਐਕਟਰ ਨੇ ਜਾਵੇਦ ਅਖਤਰ। ਜਾਵੇਦ ਅਖਤਰ ਦੇ ਵੱਲੋਂ ਕੰਗਣਾ ਰਣੌਤ ਦੇ ਉੱਤੇ ਇੱਕ ਮਾਨਹਾਨੀ ਦਾ ਕੇਸ ਕੀਤਾ ਸੀਗਾ। ਇਹ 2020 ਦੀ ਗੱਲ ਆ, 20 ਦੇ ਵਿੱਚ ਉਹਦੇ ਵੱਲੋਂ ਕੇਸ ਕੀਤਾ ਗਿਆ ਸੀ, ਪਰ ਕੰਗਣਾ ਰਣੌਤ ਲਗਾਤਾਰ ਅਦਾਲਤ ਦੇ ਵਿੱਚ ਪੇਸ਼ ਨਹੀਂ ਹੋ ਰਹੀ। ਜਦੋਂ ਚੱਲਦੇ ਹਾਂ, ਜਾਵੇਦ ਅਖਤਰ ਦੇ ਵਕੀਲ ਦਾ ਕਹਿਣਾ ਹੈ ਕਿ ਕੰਗਣਾ ਰਣੌਤ ਦੇ ਵੱਲੋਂ ਅਦਾਲਤ ਦੇ ਵਿੱਚ ਪੇਸ਼ ਹੋ ਕੇ ਨਹੀਂ, ਪੇਸ਼ ਨਾ ਹੋ ਕੇ ਕਾਲ ਦੇ ਵਿੱਚ ਲਗਾਤਾਰ ਉਹ ਪੇਸ਼ ਨਹੀਂ ਹੋ ਰਹੀ। ਅਦਾਲਤ ਜੱਜ ਦੇ ਵੱਲੋਂ ਲਗਾਤਾਰ ਡੇਟਾਂ ਦਿੱਤੀ ਜਾਣੀਆਂ, ਪਰ ਕੰਗਣਾ ਰਣੌਤ ਇੱਕ ਵੀ ਤਰੀਕ 'ਤੇ ਨਹੀਂ ਪਹੁੰਚੀ। ਤੇ ਚੱਲਦੇ ਹਾਂ, ਜਾਵੇਦ ਅਖਤਰ ਦੇ ਵੱਲੋਂ ਕਿਹਾ ਗਿਆ ਕਿ ਹੁਣ ਅਦਾਲਤ ਦੇ ਵਿੱਚ ਉਹਨਾਂ ਦੇ ਵੱਲੋਂ ਗ੍ਰਿਫਤਾਰੀ ਦੇ ਵਾਰੰਟ ਜਾਰੀ ਕਰਨ ਲਈ ਅਪੀਲ ਪਾਈ ਆ। ਹਾਲਾਂਕਿ ਅਦਾਲਤ ਦੇ ਵੱਲੋਂ ਜਿਹੜੀ ਉਹ ਗ੍ਰਿਫਤਾਰੀ ਦੇ ਵਾਰੰਟ ਕੱਢਣ ਦੀ ਅਪੀਲ ਨੂੰ ਖਾਰਜ ਕਰਕੇ ਕੰਗਣਾ ਰਣੌਤ ਨੂੰ ਫਿਰ ਤੋਂ ਅਦਾਲਤ ਵਿੱਚ ਪੇਸ਼ ਹੋਣ ਨੂੰ ਕਿਹਾ ਹੈ। ਦੇਖਣਾ ਹੋਵੇ ਕਿ ਕੰਗਣਾ ਰਣੌਤ ਅਦਾਲਤ ਦੇ ਵਿੱਚ ਪੇਸ਼ ਹੁੰਦੀ ਜਾਂ ਨਹੀਂ, ਪਰ ਜਾਵੇਦ ਅਖਤਰ ਦੇ ਵਕੀਲ ਦਾ ਸਾਫ਼ ਕਹਿਣਾ ਕਿ ਅਦਾਲਤ ਦੇ ਕੋਲ ਹੋਰ ਕੋਈ ਚਾਰਾ ਨਹੀਂ, ਜੇਕਰ ਕੰਗਣਾ ਰਣੌਤ ਨਹੀਂ ਆਉਂਦੀ ਤਾਂ ਉਸ 'ਤੇ ਗ੍ਰਿਫਤਾਰੀ ਦੇ ਜਿਹੜੇ ਗੈਰ ਜ਼ਮਾਨਤੀ ਵਾਰੰਟ ਜਾਰੀ ਕੀਤੇ ਨੇ ਤੇ ਗ੍ਰਿਫਤਾਰ ਕਰਕੇ ਕੰਗਣਾ ਰਣੌਤ ਨੂੰ ਲਿਆਂਦਾ ਜਾਵੇ। ਕਿਉਂਕਿ ਜਾਵੇਦ ਅਖਤਰ ਨੂੰ ਜਿਹੜਾ ਕੰਗਣਾ ਰਣੌਤ ਦੇ ਵੱਲੋਂ ਇੱਕ ਇੰਟਰਵਿਊ ਦੌਰਾਨ ਜਿਹੜਾ ਕੰਗਣਾ ਰਣੌਤ ਆ ਉਹਨੇ ਜਾਵੇਦ ਅਖਤਰ ਦੇ ਬਾਰੇ ਕੁਝ ਬੋਲਿਆ ਸੀਗਾ ਕਿ ਮੁਲਾਕਾਤ ਬਾਰੇ ਗੱਲਬਾਤ ਕੀਤੀ, ਜਿਸ ਦੇ ਨਾਲ ਜਾਵੇਦ ਅਖਤਰ ਦੇ ਅਕਸ਼ ਨੂੰ ਕਿਤੇ ਨਾ ਕਿਤੇ ਜਿਹੜੀ ਢਾਲ ਲੱਗੀ ਆ ਤੇ ਜਾਵੇਦ ਅਖਤਰ ਦਾ ਕਹਿਣਾ ਕਿ ਮੇਰਾ ਅਕਸ਼ ਖਰਾਬ ਕਰਨ ਦੀ ਕੋਸ਼ਿਸ਼ ਕੀਤੀ। ਜਦੋਂ ਚੱਲਦੇ ਜਾਵੇਦ ਅਖਤਰ ਦੇ ਵੱਲੋਂ ਕੰਗਣਾ ਰਣੌਤ 'ਤੇ ਕਈ ਮਾਮਲੇ ਦਰਜ ਕਰਾਏ ਗਏ, ਜਿਸ ਤੋਂ ਚੱਲਦਿਆਂ ਇੱਕ ਮਾਨਹਾਨੀ ਦਾ ਕੇਸ ਵੀ ਸੀਗਾ, ਜਿਸ ਤੋਂ ਬਾਅਦ ਕੰਗਣਾ ਰਣੌਤ ਜੀ ਅਦਾਲਤ ਤੋਂ ਲਗਾਤਾਰ ਪੇਸ਼ ਨਹੀਂ ਹੋ ਰਹੀ। ਜਦੋਂ ਚੱਲਦੇ ਹੁਣ ਕੰਗਣਾ ਰਣੌਤ ਨੂੰ ਅਦਾਲਤ ਨੇ ਇੱਕ ਵਾਰ ਫਿਰ ਮੁੜ ਪੇਸ਼ ਹੋਣ ਦੇ ਹੁਕਮ ਦਿੱਤੇ ਨੇ। ਦੱਸ ਦਈਏ, ਕੰਗਣਾ ਰਣੌਤ ਆਪਣੇ ਕਈ ਕੰਮਾਂ ਦੇ ਕਾਰਨ ਕਾਫੀ ਫੇਮਸ ਦੀ ਲੰਮੀ ਐਮਪੀ ਬਣ ਰਹੀ। ਕੰਗਣਾ ਰਣੌਤ ਦਾ ਇੱਕ ਵੱਡਾ ਬਿਆਨ ਆਇਆ ਸੀਗਾ, ਉਹਦਾ ਕਹਿਣਾ ਸੀਗਾ ਕਿ ਮੇਰਾ ਜਿਹੜਾ ਵੀ ਮੇਰੇ ਦਫ਼ਤਰ ਦੇ ਵਿੱਚ ਕੰਮਕਾਰ ਲਈ ਆਵੇਗਾ, ਉਹ ਵਿਅਕਤੀ ਆਪਣਾ ਆਧਾਰ ਕਾਰਡ ਜ਼ਰੂਰ ਨਾਲ ਲੈ ਕੇ ਆਵੇ। ਜਿਹਦੇ ਚੱਲਦਿਆਂ ਲਗਾਤਾਰ ਕੰਗਣਾ ਰਣੌਤ ਦੇ ਇਸ ਬਿਆਨ ਦੀ ਵੀ ਕਾਫੀ ਵਿਰੋਧਤਾ ਹੋ ਰਹੀ ਸੀ। ਪਰ ਜੇਕਰ ਗੱਲ ਕੀਤੀ ਜਾਵੇ ਕੰਗਣਾ ਰਣੌਤ ਦੀ Punjab ਦੇ ਵਿੱਚ, ਤਾਂ Punjab ਦੇ ਵਿੱਚ ਕੰਗਣਾ ਰਣੌਤ ਦਾ ਕਾਫੀ ਵਿਰੋਧ ਹੋ ਰਿਹਾ। ਕਿਸਾਨਾਂ ਦੇ ਵੱਲੋਂ ਲਗਾਤਾਰ ਇਸ ਦਾ ਵਿਰੋਧ ਕੀਤਾ ਜਾ ਰਿਹਾ। ਉਹੀ ਕੁਲਵਿੰਦਰ ਕੌਰ ਦੇ ਥੱਪੜ ਕਾਂਡ ਨੂੰ ਲੈ ਕੇ ਵੀ ਕੰਗਣਾ ਰਣੌਤ ਦਾ ਕਾਫੀ ਵਿਰੋਧ ਕੀਤਾ ਜਾ ਰਿਹਾ। ਪਰ ਕੰਗਣਾ ਰਣੌਤ ਹੁਣ ਇੱਕ ਐਮਪੀ ਬਣ ਗਈ ਹੈ, ਲੋਕਾਂ ਦੀ ਜ਼ਿੰਮੇਵਾਰ, ਕਿਉਂਕਿ ਪਹਿਲਾਂ ਕੰਗਣਾ ਰਣੌਤ ਇੱਕ ਸਿਰਫ Bollywood ਅਦਾਕਾਰ ਸੀਗੀ, ਪਰ ਹੁਣ ਕੰਗਣਾ ਰਣੌਤ ਦੇ ਉੱਤੇ ਲੋਕਾਂ ਦੀ ਜ਼ਿੰਮੇਵਾਰੀ ਜਦੋਂ ਚੱਲਦੇ ਆ, ਉਹਨਾਂ ਨੂੰ ਅਜਿਹੇ ਬਿਆਨਬਾਜ਼ੀ ਤੋਂ ਗੁਰੇਜ਼ ਕਰਨਾ ਚਾਹੀਦਾ। ਪਰ ਖਬਰ ਆ ਜਿਹੜੀ ਜਾਵੇਦ ਅਖਤਰ ਵਾਲੀ ਹੈ ਕਿ ਕੰਗਣਾ ਰਣੌਤ ਦੇਖਣਾ ਹੋਵੇਗਾ ਹੁਣ ਅਦਾਲਤ ਦੇ ਵਿੱਚ ਪੇਸ਼ ਹੁੰਦੀ ਹੈ ਜਾਂ ਅਦਾਲਤ ਦੇ ਵੱਲੋਂ ਕੰਗਣਾ ਰਣੌਤ।